ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ਏਡੀਓ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪ ਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਦੇ ਹਾਂ ਜਿਹੜੇ ਕਿ ਕਿਸਾਨ ਮੇਲੇ ਲੱਗ ਰਹੇ ਆ, ਜਿਵੇਂ ਕਿ ਹੁਣ ਰਹਿ ਗਏ ਆ ਪੀਏਯੂ ਫਰੀਦਕੋਟ, ਗੁਰਦਾਸਪੁਰ, ਪਟਿਆਲਾ, ਉਹਨਾਂ ਦੀਆਂ ਡੇਟਾਂ ਬਾਰੇ ਤੇ ਕਿਹੜਾ ਕਿਹੜਾ ਬੀਜ ਕਿੰਨੇ ਦਾ ਮਿਲੂ ਤੇ ਕਿਹੜੀ ਚੀਜ਼ ਨੂੰ ਆਪਾਂ ਜਿਹੜਾ ਫੋਨ ਰਾਹੀਂ ਬੁੱਕ ਕਰ ਸਕਦੇ ਹਾਂ, ਉਹਦੇ ਬਾਰੇ ਜਾਣਕਾਰੀ ਲੈਂਦੇ ਹਾਂ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤਾਂ ਕਿਸਾਨ ਵੀਰੋ, ਪਹਿਲਾਂ ਮੇਲਿਆਂ ਦੀ ਡੇਟ ਦੀ ਗੱਲ ਕਰੀਏ ਤਾਂ ਕੱਲ੍ਹ ਯਾਨੀ ਕਿ ਚੌਦਾਂ ਤੇ ਪੰਦਰਾਂ ਨੂੰ ਪੀਏਯੂ ਖੇਤੀਬਾੜੀ ਯੂਨੀਵਰਸਿਟੀ ਵਿਖੇ ਮੇਲਾ, ਕਿਸਾਨ ਮੇਲਾ। ਉਦੋਂ ਬਾਅਦ ਫਰੀਦਕੋਟ ਦਾ ਜਿਹੜਾ ਮੇਲੇ ਦੀ ਡੇਟ ਹੈਗੀ ਹੈ ਕਿਸਾਨ ਮੇਲੇ ਦੀ ਅਠਾਰਾਂ ਤਰੀਕ ਹੈ, ਅਠਾਰਾਂ ਮਾਰਚ ਦੋ ਹਜ਼ਾਰ ਚੌਵੀ। ਗੁਰਦਾਸਪੁਰ ਜਿਹੜਾ ਆਪਣੀ ਡੇਟ ਹੈਗੀ ਹੈ ਵੀਹ ਮਾਰਚ ਦੋ ਹਜ਼ਾਰ ਚੌਵੀ ਨੂੰ ਕਿਸਾਨ ਮੇਲਾ ਲੱਗਣਾ ਹੈ ਤੇ ਪਟਿਆਲਾ ਦੀ ਜਿਹੜੀ ਡੇਟ ਹੈ ਉਹ ਬਾਈ ਮਾਰਚ ਦੋ ਹਜ਼ਾਰ ਚੌਵੀ ਦੀ ਹੈ। ਤਾਂ ਹੁਣ ਗੱਲ ਕਰੀਏ ਕਿਸਾਨ ਵੀਰੋ, ਕਿਹੜੇ ਕਿਹੜੇ ਜਿਹੜੇ ਆਪਾਂ ਨੂੰ ਉੱਥੇ ਬੀਜ ਮਿਲਣੇ ਆ, ਕੀ ਪੈਕਿੰਗ ਹੋਊ ਤੇ ਕੀ ਆਪਣਾ ਰੇਟ ਹੋਊਗਾ। ਇਹਦੀਆਂ ਮੈਂ ਤੁਹਾਨੂੰ ਸਲਾਈਡਸ ਦੇ ਵਿੱਚ ਹੀ ਰੇਟ ਪਾਤੇ ਆ, ਤੁਸੀਂ ਜਿਹੜਾ ਆਪਣਾ ਸਕਰੀਨਸ਼ਾਟ ਵੀ ਲੈ ਸਕਦੇ ਹੋ। ਜਿਵੇਂ ਕਿ ਉੱਥੇ ਹੁਣ ਮਿਲਣ ਵਾਲੀਆਂ ਕਿਸਮਾਂ ਝੋਨੇ ਦੀਆਂ ਇੱਕ ਸੌ ਇਕੱਤੀ, ਇੱਕ ਸੌ ਤੀਹ, ਇੱਕ ਸੌ ਅਠਾਈ, ਉਨੱਤੀ, ਛੱਬੀ, ਇੱਕ ਸੌ ਇੱਕੀ, ਇੱਕ ਸੌ ਚੌਦਾਂ, ਇੱਕ ਸੌ ਤੇਰਾਂ। ਪੀ ਆਰ ਇੱਕ ਸੌ ਇਕੱਤੀ ਦੀ ਜਿਹੜੀ ਹੈ ਪੈਕਿੰਗ ਹੈ ਅੱਠ ਕਿਲੋ ਦੀ ਚਾਰ ਸੌ ਪੰਜਾਹ ਦੀ ਹੈ। ਬਾਕੀ ਜਿਹੜੀਆਂ ਕਿਸਮਾਂ ਹੈ ਤੀਹ, ਉਨੱਤੀ, ਅਠਾਈ, ਛੱਬੀ, ਇੱਕ ਸੌ ਇੱਕੀ, ਚੌਦਾਂ, ਤੇਰਾਂ, ਇਹਨਾਂ ਦੀ ਜਿਹੜੀ ਪੈਕਿੰਗ ਹੈ ਅੱਠ ਕਿਲੋ, ਸੋਲਾਂ ਕਿਲੋ, ਚੌਵੀ ਕਿਲੋ। ਜੇਕਰ ਅੱਠ ਕਿਲੋ ਦੀ ਪੈਕਿੰਗ ਲੈਂਦੇ ਹਾਂ ਤਾਂ ਸਾਢੇ ਚਾਰ ਸੌ ਰੁਪਇਆ, ਜੇਕਰ ਸੋਲਾਂ ਕਿਲੋ ਦੀ ਪੈਕਿੰਗ ਹੈ ਤਾਂ ਨੌ ਸੌ ਰੁਪਇਆ ਤੇ ਜੇਕਰ ਚੌਵੀ ਕਿਲੋ ਦੀ ਪੈਕਿੰਗ ਹੈ ਤਾਂ ਤੇਰਾਂ ਸੌ ਪੰਜਾਹ ਰੁਪਇਆ। ਇਸੇ ਤਰ੍ਹਾਂ ਜੇਕਰ ਆਪਾਂ ਬਾਸਮਤੀ ਦੀ ਗੱਲ ਕਰੀਏ, ਉੱਥੇ ਚਾਰ ਟਾਈਪ ਦੀਆਂ ਬਾਸਮਤੀਆਂ ਦੇ ਬੀਜ ਆਪਾਂ ਨੂੰ ਮਿਲਣਗੇ ਅਠਾਰਾਂ ਸੰਤਾਲੀ, ਗਿਆਰਾਂ ਇੱਕੀ, ਪੰਦਰਾਂ ਸੌ ਪੰਜ ਤੇ ਪੰਜਾਬ ਬਾਸਮਤੀ ਸੱਤ। ਇਹਨਾਂ ਦਾ ਜਿਹੜਾ ਰੇਟ ਹੈ, ਜੇਕਰ ਅੱਠ ਕਿਲੋ ਦੀ ਪੈਕਿੰਗ ਲੈਂਦੇ ਹਾਂ ਤਾਂ ਆਪਾਂ ਨੂੰ ਛੇ ਸੌ ਰੁਪਇਆ ਤੇ ਜੇਕਰ ਚੌਵੀ ਕਿਲੋ ਦੀ ਪੈਕਿੰਗ ਹੈ ਉਹਦਾ ਜਿਹੜਾ ਆਪਾਂ ਨੂੰ ਮੁੱਲ ਹੈ ਅਠਾਰਾਂ ਸੌ ਰੁਪਇਆ ਜਿਹੜਾ ਪ੍ਰਤੀ ਬੈਗ ਆਪਾਂ ਨੂੰ ਜਿਹੜਾ ਦੇਣਾ ਪਊਗਾ। ਹੁਣ ਗੱਲ ਕਰ ਲਈਏ ਜੇਕਰ ਸੱਠੀ ਮੂੰਗੀ ਦਾ ਬੀਜ ਉੱਥੇ ਮਿਲਣਾ ਅਠਾਰਾਂ ਸਤਾਈ ਦਾ, ਉਹਦੀ ਜਿਹੜੀ ਪੈਕਿੰਗ ਹੈ ਦੋ ਕਿਲੋ ਤਿੰਨ ਸੌ ਰੁਪਏ ਦੀ, ਛੇ ਕਿਲੋ ਨੌ ਸੌ ਰੁਪਏ ਦੀ ਤੇ ਬਾਰਾਂ ਕਿਲੋ ਹੈ ਜਿਹੜੀ ਅਠਾਰਾਂ ਸੌ ਰੁਪਏ ਦੀ। ਤਾਂ ਇਸੇ ਤਰ੍ਹਾਂ ਜਿਹੜਾ ਅੱਗੇ ਸਾਉਣੀ ਰੁੱਤ ਦੀ ਮੂੰਗੀ ਬਾਰੇ ਤੁਸੀਂ ਦੇਖ ਰਹੇ ਹੋ, ਆਹ ਰੇਟ ਨੇ ਤੇ ਪੈਕਿੰਗ ਹੈ। ਹੁਣ ਗੱਲ ਕਰੀਏ ਆਪਾਂ ਕੁਛ ਚਾਰੇ ਵਾਲੀ ਮੱਕੀ ਦੀ, ਜੇ ਇੱਕ ਹਜ਼ਾਰ ਸੱਤ ਵੀ ਹੈ, ਇੱਕ ਹਜ਼ਾਰ ਛੇ ਹੈ, ਇਹਦੀਆਂ ਜਿਹੜੀਆਂ ਪੈਕਿੰਗਾਂ ਪੰਜ ਕਿਲੋ ਤਿੰਨ ਸੌ ਰੁਪਏ ਦੀ ਹੈ, ਪੰਦਰਾਂ ਕਿਲੋ ਜਿਹੜੀ ਨੌ ਸੌ ਰੁਪਏ ਨੂੰ ਹੈ ਤੇ ਤੀਹ ਕਿਲੋ ਹੈ ਜਿਹੜੀ ਅਠਾਰਾਂ ਸੌ ਰੁਪਏ ਨੂੰ ਪਊਗੀ ਆਪਾਂ ਨੂੰ। ਤੇ ਜੇਕਰ ਜਵਾਰ ਦੀ ਗੱਲ ਕਰੀਏ ਚਰੀ ਦੀ, ਐਸ ਐਲ ਪੰਤਾਲੀ ਤੇ ਐਸ ਐਲ ਛਿਆਲੀ ਵੈਰਾਈਟੀ ਹੈ ਜਿਹੜੀ ਆਪਾਂ ਨੂੰ ਮਿਲੂਗੀ, ਦੋ ਕਿਲੋ ਦੀ ਪੈਕਿੰਗ ਡੇਢ ਸੌ ਤੇ ਚਾਰ ਕਿਲੋ ਦੀ ਜਿਹੜੀ ਹੈ ਤਿੰਨ ਸੌ ਨੂੰ ਆਪਾਂ ਨੂੰ ਮਿਲੂਗੀ। ਇਸੇ ਤਰ੍ਹਾਂ ਚਾਰੇ ਵਾਲਾ ਬਾਜਰਾ ਇੱਕ ਸੌ ਛਿਆਹਠ ਵੈਰਾਈਟੀ ਹੈ ਜਿਹੜੀ ਆਪਾਂ ਨੂੰ ਦੋ ਕਿਲੋ ਪੈਕਿੰਗ ਇੱਕ ਸੌ ਤੀਹ ਤੇ ਚਾਰ ਕਿਲੋ ਪੈਕਿੰਗ ਦੋ ਸੌ ਸੱਠ।
ਇਹ ਇੱਕ ਸੌ ਛਿਆਹਠ, ਸੋਲਾਂ ਤੇ ਇੱਕ ਸੌ ਪੈਂਹਠ ਵੈਰਾਈਟੀਆਂ ਦੇ ਸੇਮ ਹੀ ਰੇਟ ਹੈ। ਸੋ ਅੱਗੇ ਗੱਲ ਕਰੀਏ ਆਪਾਂ ਕਪਾਹ ਬਾਰੇ, ਤਾਂ ਮੇਨ ਜਿਹੜਾ B T P A U B T two ਹੈ ਜਿਹੜਾ, ਉਹਦੀ ਢਾਈ ਕਿਲੋ ਦੀ ਪੈਕਿੰਗ ਸਾਢੇ ਤਿੰਨ ਸੌ ਦੀ ਮਿਲੂਗੀ ਤੇ P A U three, P A U B T two ਤੇ P A U B T three, ਇਹਨਾਂ ਦੀ ਜਿਹੜੀ ਪੈਕਿੰਗ ਹੈ ਢਾਈ ਕਿਲੋ ਵਾਲੀ ਸਾਢੇ ਤਿੰਨ ਸੌ ਤੇ ਪੰਜ ਕਿਲੋ ਵਾਲੀ ਜਿਹੜੀ ਹੈ ਸੱਤ ਸੌ ਰੁਪਏ ਦਾ ਜਿਹੜਾ ਆਪਾਂ ਨੂੰ ਮੁੱਲ ਦੇਣਾ ਪਊਗਾ ਇਹ ਲੈਣ ਲਈ। ਤੇ ਹੁਣ ਜੇਕਰ ਆਪਾਂ ਗੱਲ ਕਰੀਏ ਚਾਰੇ ਫਸਲਾਂ ਦੀ, ਸਪੈਸ਼ਲ ਜਿਹੜੀ ਕਿੱਟ ਬਣੀ ਆਉਂਦੀ ਹੈ, ਉਹਦੇ ਵਿੱਚ ਮੱਕੀ ਹੁੰਦੀ ਹੈ ਦੋ ਕਿਲੋ, ਬਾਜਰਾ ਪੁਆਇੰਟ ਸੱਠ ਕਿਲੋ ਹੁੰਦਾ, ਜਵਾਰ ਹੁੰਦੀ ਹੈ ਚਰੀ ਇੱਕ ਕਿਲੋ ਤੇ ਸੌ ਗ੍ਰਾਮ ਜਿਹੜਾ ਗਿੰਨੀ ਘਾਹ ਹੁੰਦਾ, ਇਹਦਾ ਇੱਕ ਪੈਕਟ ਆਪਾਂ ਨੂੰ ਤਿੰਨ ਸੌ ਰੁਪਏ ਦਾ ਪੈਣ ਵਾਲਾ ਕਿਸਾਨ ਵੀਰੋ। ਤਾਂ ਇਸੇ ਤਰ੍ਹਾਂ ਦੀ ਜੇਕਰ ਤੁਸੀਂ ਸਬਜ਼ੀਆਂ ਬਾਰੇ ਆਹ ਰੇਟ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਜੇਕਰ ਗੱਲ ਕਰੀਏ ਆਪਾਂ ਆਲੂ, ਆਲੂ ਜਿਹੜੇ ਪੀਪੀ ਇੱਕ ਸੌ ਦੋ ਵੈਰਾਈਟੀ ਹੈਗੀ ਹੈ, ਉਹ ਪੰਜਾਹ ਕਿਲੋ ਦੀ ਪੈਕਿੰਗ ਅੱਠ ਸੌ ਰੁਪਏ ਦੀ ਹੈ। ਕੁਫਰੀ ਪੁਖਰਾਜ, ਕੁਫਰੀ ਜਿਉਤੀ, ਕੁਫਰੀ ਸੰਧੂਰੀ ਜਿਹੜੀ ਪੰਜਾਹ ਕਿਲੋ ਦੀ ਪੈਕਿੰਗ ਹੈ ਸੱਤ ਸੌ ਰੁਪਏ ਦੀ ਹੈ। ਤੇ ਜਿਵੇਂ ਕਿ ਘੀਆ, ਕੱਦੂ, ਪੇਠਾ, ਰਾਮਤੋਰੀ, ਖੀਰਾ, ਖਰਬੂਜਾ, ਭਿੰਡੀ, ਮਿਰਚ, ਬੈਂਗਣ, ਕਰੇਲਾ, ਚੱਪਣ ਕੱਦੂ, ਇਹਨਾਂ ਆਦਿ ਤੁਸੀਂ ਸਾਰਾ ਜਿਹੜਾ ਰੇਟ ਹੈ ਪੈਕਿੰਗ ਇਹਦੇ ਸਕਰੀਨ ਤੇ ਦੇਖ ਸਕਦੇ ਹੋ। ਇਸ ਤੋਂ ਇਲਾਵਾ ਕਿਸਾਨ ਵੀਰੋ, ਜਿਹੜੀ ਲਾਸਟ ਵਿੱਚ ਗੱਲ ਹੈ, ਜੇਕਰ ਕਿਸੇ ਕਿਸਾਨ ਨੇ ਆਲੂ ਦਾ ਬੀਜ ਤੋਂ ਜਿਹੜਾ ਅਗੇਤਾ ਬੁੱਕ ਕਰਾਉਣਾ ਕਿਸੇ ਨੇ, ਜਿਹੜਾ ਆਪਦੇ ਕਿਸੇ ਵੀ ਜਿਹੜਾ ਨੇੜੇ ਸੈਂਟਰ ਹੈ, ਜਿਵੇਂ ਕਿ ਬਠਿੰਡਾ, ਅੰਮ੍ਰਿਤਸਰ, ਮੁਕਤਸਰ, ਫਿਰੋਜ਼ਪੁਰ, ਗੁਰਦਾਸਪੁਰ, ਪਟਿਆਲਾ ਹੋ ਗਿਆ, ਇਹਨਾਂ ਚੋਂ ਜੇ ਕਿਸੇ ਨੇ ਵੀ ਆਪਣਾ ਬੀਜ ਹੈ ਜਿਹੜਾ ਅਗੇਤਾ ਬੁੱਕ ਕਰਾਉਣਾ ਹੈ ਤਾਂ ਉਹਨਾਂ ਦੇ ਕਿਸਾਨ ਵੀਰੋ ਇਹ ਆਪਣੇ ਨੰਬਰ ਦਿੱਤੇ ਗਏ ਹੈ। ਜਿਵੇਂ ਕਿ ਬਠਿੰਡਾ ਦਾ ਨੰਬਰ ਹੈਗਾ ਅਠਾਸੀ ਸੱਤ ਸੌ ਬਾਈ ਜ਼ੀਰੋ ਜ਼ੀਰੋ ਇੱਕ ਸੌ ਇੱਕੀ ਤੇ ਪਟਿਆਲੇ ਦਾ ਹੈਗਾ ਛਿਹੱਤਰ ਨੌ ਸੌ ਅਠਾਹਠ ਜ਼ੀਰੋ ਨੜਿਨਵੇਂ ਨੜਿਨਵੇਂ। ਇਸੇ ਤਰ੍ਹਾਂ ਸਾਰਿਆਂ ਦੇ ਨੰਬਰ ਦਿੱਤੇ ਆ, ਤੁਸੀਂ ਸਕਰੀਨਸ਼ਾਟ ਲੈ ਕੇ ਆਪਦਾ ਸੇਵ ਕਰ ਸਕਦੇ ਹੋ। ਜਿਹੜੇ ਵੀ ਮੇਰੇ ਕਿਸਾਨ ਵੀਰ ਨੇ ਆਲੂ ਦਾ ਬੀਜ ਅਗੇਤਾ ਬੁੱਕ ਕਰਾਉਣਾ ਤਾਂ ਇੱਥੇ ਬੁੱਕ ਕਰਾ ਸਕਦਾ। ਸੋ ਇਹ ਸੀ ਕਿਸਾਨ ਵੀਰੋ ਅੱਜ ਦੀ ਵੀਡੀਓ, ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।